ਉਹ ਤਾਂ ਕਹਿੰਦੇ punjab 'ਚ ਚਿੱਟਾ ਹੀ ਖਤਮ ਹੋ ਗਿਆ।
ਜੇ ਉਹਨਾਂ ਦੇ ਦਾਅਵੇ ਸਹੀ ਹੁੰਦੇ ਤਾਂ ਫਿਰ ਅੱਜ ਸਾਡੇ ਘਰੇ ਇਹੋ ਜਿਹਾ ਕੁਛ ਥੋੜ੍ਹੀ ਹੋਣਾ ਸੀਗਾ।
ਅੱਜ ਤੋਂ ਚਾਰ ਦਿਨ ਮੇਰੇ ਪਿੰਡ Rorikapura ਦੇ ਵਿੱਚ ਮੋਲਕ ਆਇਆ ਸੀ।
ਹੂੰ
ਮੈਂ ਪਈ ਸੀ, ਮੇਰੇ ਕੋਲੇ ਭੈਣਾਂ ਆਈਆਂ ਨਰੇਗਾ ਵਾਲੀਆਂ ਮੇਰਾ ਪਤਾ ਲੈਣ। ਮੈਂ ਆਖਿਆ ਆਂਦੀਆਂ ਮੋਲਕ ਆਇਆ ਸੀ। ਮੈਂ ਕਿਹਾ ਮੋਲਕ ਨਾਲ ਮੇਰੀ ਗੱਲਬਾਤ ਕਰਾਉਣੀ ਸੀ, ਮੈਂ ਆਪਦੀ ਹੱਡ ਬੀਤੀ ਦੱਸਦੀ। ਮੇਰੇ Rorikapura ਦੇ ਪਿੰਡ ਵਿੱਚ ਮੁੰਡੇ ਮਜ਼੍ਹਬਾਂ ਸਿੱਖਾਂ ਦੇ ਤੇ ਜ਼ਿਮੀਂਦਾਰਾਂ ਦੇ ਨੇਖਾ ਹੀ ਚਿੱਟਾ ਵੇਚਦੇ ਤੇ ਨੇਖਾ ਹੀ ਲਾਉਂਦੇ ਆ।
ਇਹ ਮੁੰਡਾ ਕੰਪਨੀ 'ਚ ਮਿਡਲੈਂਡ ਵਾਲਿਆਂ ਦੇ ਕੰਮ ਕਰਦਾ ਸੀ। ਇਹਦੀ ਮੰਮੀ ਨੇ ਪਿੰਡ 'ਚ ਗੋਹੇ ਕੂੜੇ ਸਾਰੇ ਮੰਡੀਆਂ ਦੇ ਸੀਜ਼ਨ ਹਰ ਕੰਮ ਕਰਕੇ ਇਹਨੇ ਬੱਚਾ ਪੜ੍ਹਾ ਕੇ ਪਾਲ ਕੇ ਇਹਨੇ ਵਧੀਆ ਕੰਮ ਤੇ ਲਾਇਆ ਸੀ। ਬਾਈ ਪੱਚੀ ਹਜ਼ਾਰ ਰੁਪਏ ਤਨਖਾਹ ਲੈ ਕੇ ਇਹਨਾਂ ਨੇ ਘਰ ਬਣਾਇਆ। ਜਿਹੜੇ ਉਹਦੇ ਮੇਰੇ ਪਿੰਡ ਦੇ ਘੜੰਮ ਚੌਧਰੀ ਪੁਲਿਸ ਵਾਲੇ ਕਹਿੰਦੇ ਸੀ ਅਸੀਂ ਘਰ ਢਾਉਣੇ ਆ।
ਜੇ ਵਿਕਦਾ ਹੀ ਨਾ ਹੁੰਦਾ ਫਿਰ ਇਹ ਲਿਆ ਕੇ ਲਾਉਂਦੇ ਕਿੱਥੋਂ ਆ?
ਹੂੰ ਅੱਛਾ।
ਜੇ ਕਿਤੋਂ ਚੱਲਦਾ ਪਿਆ ਫੇਰ ਹੀ ਇਹ ਲੈ ਕੇ ਆਉਂਦਾ, ਫੇਰ ਹੀ ਗਾਂਹ ਵੇਚਣ ਵਾਲੇ ਸਮਗਲਰ ਵੇਚਦੇ ਆ, ਫੇਰ ਹੀ ਗਾਂਹ ਲਾਉਣ ਵਾਲੇ ਲਾਉਂਦੇ ਆ।
ਸ਼ਰੇਆਮ Rorikapura 'ਚ ਚਿੱਟਾ ਵਿਕਦਾ ਹੈ, ਘਰੋਂ ਚਿੱਟਾ ਲਾ ਕੇ ਗਿਆ ਹੈ। ਮੈਂ ਮੈਂ ਇਹਨੂੰ ਖੁਦ ਵੇਖਿਆ ਇਹਦਾ ਚਿੱਟਾ ਲੱਗਿਆ। ਮੇਰੇ ਆ ਗਲ 'ਚ ਗੰਢਾ ਹੈ, ਮੈਂ ਆਪਦਾ ਆਪਰੇਸ਼ਨ ਕਰਵਾਉਣਾ ਸੀ। ਮੈਂ ਉਸੇ ਆਪਰੇਸ਼ਨ ਵਾਲੇ ਪੈਸੇ ਲਾ ਕੇ ਇਹਦੀ ਜ਼ਮਾਨਤ ਕਰਵਾ ਕੇ ਲਿਆਂਦੀ। ਮੈਂ ਕਿਹਾ ਕਿਉਂਕਿ ਮੇਰੇ ਵੀ ਬੇਟਾ ਨਹੀਂ, ਮੇਰੇ ਆ ਇੱਕੋ ਹੀ ਬੇਟੀ ਆ, ਇੱਕੀ ਸਾਲ ਦੀ ਉਮਰ ਹੈ, ਇਹਦਾ ਵੀ ਡੈਡੀ ਹੈ ਨਹੀਂਗਾ।
ਸਹੀ ਸੀ ਸਾਨੂੰ ਇਹ ਚੀਜ਼ ਤਾਂ ਬਹੁਤ ਜ਼ਿਆਦਾ ਕੀਤੀ ਸੀ ਵੀਰੇ।
ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਹੈ?
ਹੁਣ ਇਹ ਜੇਲ੍ਹ ਚੋਂ ਗਏ ਸੀ, ਜੇਲ੍ਹ 'ਚ ਤਾਂ ਜਮਾਂ ਛੱਡ ਹੀ ਦਿੱਤਾ ਸੀ।
ਹੂੰ
ਫਿਰ ਲਾਸਟ ਆਪਸ਼ਨ ਅਸੀਂ ਤਾਂ ਅੱਜ ਐਡਮਿਟ ਕਰਵਾਉਣਾ ਸੀ, ਬਠਿੰਡੇ ਪੁੱਛਿਆ ਹੋਇਆ ਸੀ, ਅੱਜ ਐਡਮਿਟ ਕਰਵਾਉਣਾ ਸੀ, ਬਟ ਸਾਨੂੰ ਐ ਨਹੀਂ ਪਤਾ ਸੀ ਵੀ ਕੱਲ੍ਹ ਉੱਥੇ ਗਿਆ ਹੋਇਆ ਇਹ।
ਬਾਈ ਦਿਨ ਛੱਡਿਆ ਅਸੀਂ ਅੱਜ ਲੈ ਕੇ ਜਾਣਾ।
ਹੂੰ
Rorikapura ਦੇ ਚਾਰ ਮੁੰਡੇ ਚਿੱਟਾ ਲੈਣ ਗਏ ਸੀ।
ਅੱਛਾ, Rorikapura ਦੇ ਚਾਰ ਮੁੰਡੇ।
Rorikapura, ਹਾਂ।
ਹੂੰ
ਦੋ ਨੂੰ ਮੈਂ ਜਾਣਦੀ ਨਹੀਂ ਸੀ, ਇੱਕ ਨੂੰ ਮੈਂ ਜਾਣਦੀ ਸੀ।
ਅੱਛਾ।
ਤੇ ਜਦੋਂ ਸਾਨੂੰ ਸ਼ਾਮ ਨੂੰ ਪੰਜ ਵਜੇ ਮੁਲਾਜ਼ਮ ਦਾ ਫੋਨ ਆਇਆ, ਕਹਿੰਦੇ ਬੀਬੀ ਕਰਮਜੀਤ ਕੌਰ ਆ? ਮੈਂ ਕਿਹਾ ਹਾਂਜੀ। ਕਹਿੰਦੇ ਮਨਪ੍ਰੀਤ ਦੀ ਮੰਮਾ? ਮੈਂ ਕਿਹਾ ਹਾਂਜੀ। ਕਹਿੰਦਾ ਤੁਹਾਡੇ ਪਿੰਡ Rorikapura ਦੇ ਚਾਰ ਮੁੰਡੇ ਚਿੱਟੇ ਵਿੱਚ ਅਸੀਂ ਲਏ ਆ।
ਟਾਈਮ ਤਾਂ ਵੀਰੇ ਦੇਖੋ ਚਿੱਟਾ ਹੀ ਵੇਚਦਾ ਰਿਹਾ, ਚੱਲਦਾ ਰਿਹਾ, ਉਹਨਾਂ ਟਾਈਮ ਤਾਂ ਕੋਈ ਕਿਸੇ ਦਾ ਫਿਊਚਰ ਵੀ ਨਹੀਂ ਸੇਵ।
ਹੂੰ
ਇਹ ਇਕੱਲਾ ਮੇਰਾ ਫਿਊਚਰ ਥੋੜ੍ਹੀ ਅੱਜ ਖਰਾਬ ਹੋਇਆ, ਕੀ ਪਤਾ ਪਹਿਲਾਂ ਕਿੰਨਾ ਕੁ ਦਾ ਹੋਊਗਾ ਜਾਂ ਹੋਊਗਾ।
ਤੇ ਅੱਜ ਮੇਰੇ ਘਰ ਦਾ ਦੀਵਾ ਗੁੱਲ ਹੋ ਗਿਆ। ਐਦੂ ਪਹਿਲਾਂ ਇਹਨਾਂ ਦਾ ਡੈਡੀ ਦੀ ਡੈਥ ਹੋਈ ਹੈ, ਬਹੁਤ ਟਾਈਮ ਦੇ ਨਿੱਕੇ ਸੀ, ਮੈਂ ਮਸਾਂ ਪਾਲੇ ਸੀ ਕੰਮਕਾਰ ਕਰਕੇ। ਆ ਮੇਰਾ ਸਰੀਕਾ ਸਾਰਾ ਬੈਠਾ, ਇਹਨਾਂ ਤੋਂ ਪੁੱਛਿਆ ਜਾਵੇ। ਉਹਨਾਂ ਨੇ ਉਹਨਾਂ ਦੇ ਮੋਟਰਸਾਈਕਲ ਵੀ ਰੱਖ ਲਏ, ਉਹਨਾਂ ਦੀਆਂ ਮੋਬਾਈਲਾਂ ਵੀ ਰੱਖੀਆਂ ਗਈਆਂ। ਮੈਨੂੰ ਕਹਿੰਦੇ ਵੀ ਸੁਬਾਹ ਇਹਨੂੰ ਠੀਕ ਕਰਕੇ ਤੂੰ ਲੈ ਕੇ ਆਉਣਾ, ਸਾਡੇ ਪੇਸ਼ ਕਰਨਾ। ਮੈਂ ਕਿਹਾ ਕੋਈ ਗੱਲ ਨਹੀਂ ਵੀਰ, ਲੈ ਕੇ ਆਵਾਂਗੇ।
ਅੱਛਾ।
ਮੇਰੇ ਪਾਪੇ ਦੇ, ਮੇਰੇ ਡਰਾਈਵਰ ਦੇ, ਮੇਰਾ ਭਾਣਜਾ ਸੀ ਕੁਛ, ਉਹਦੇ ਸਾਈਨ ਕਰਵਾਏ ਸਾਡੇ ਚਾਰਾਂ ਦੇ।
ਅੱਛਾ।
ਮੁਲਾਜ਼ਮਾਂ ਨੇ ਸਾਈਨ ਕਰਵਾ ਲਏ, ਅਸੀਂ ਆਖਿਆ ਵੀ ਲੈ ਆਵਾਂਗੇ। ਜਦੋਂ ਅਸੀਂ ਇੱਕ ਵਜੇ ਰਾਤ ਦੇ ਆਏ ਤਾਂ ਇਹ ਗੁੰਮ ਸ਼ੁੰਮ ਵਾਹਵਾ ਹੋਣ ਲੱਗ ਗਿਆ। ਇਹ ਆਂਦਾ ਵੀ ਮਾਸੀ, ਮੈਂ ਕਿਹਾ ਆਪਾਂ ਸੁਬਾਹ ਚੱਲਾਂਗੇ, ਉਹ ਮੁਲਾਜ਼ਮਾਂ ਦੇ ਵੀ ਇਹਨੂੰ ਡੋਜ਼ ਲੈ ਜੂਗੀ, ਜ਼ਿਆਦਾ ਚੜੀ ਆ। ਨਹੀਂ ਡੋਜ਼ ਹਿਸਾਬ 'ਚ ਸੀ ਇਹਦੇ, ਭੱਗ ਤੂੰ ਘਰੇ ਲੈ ਜਾ। ਫਿਰ ਮੇਰਾ ਭਤੀਜੇ ਨੂੰ ਫੋਨ ਕੀਤਾ, ਦਲ ਸਿੰਘ ਵਾਲੇ ਤੋਂ ਗੱਡੀ ਲੈ ਕੇ ਆਇਆ। ਸੁਬਾਹ ਅਸੀਂ ਚਾਰ ਵਜੇ ਦੀ ਇਹਦੀ ਮੌਤ ਹੋ ਗਈ ਸੀ।
ਗੱਲ ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ, ਫਰੀਦਕੋਟ ਦੇ ਪਿੰਡ Rorikapura ਦੇ ਵਿੱਚ ਇਸ ਵਕਤ ਬੈਠੇ ਹਾਂ। ਤਾਂ ਬੜਾ ਇੱਕ ਗੰਭੀਰ ਮਸਲਾ ਹੈ, ਇੱਕ ਨੌਜਵਾਨ ਦੀ ਮੌਤ ਹੋਈ ਹੈ, ਭੇਤਭਰੇ ਹਾਲਾਤਾਂ ਦੇ ਵਿੱਚ ਮੌਤ ਹੁੰਦੀ ਹੈ। ਪਰਿਵਾਰਕ ਕੰਨੀਓ ਇਹ ਆਖਿਆ ਜਾਂਦਾ ਹੈ ਇਸ ਬੱਚੇ ਦੀ ਮੌਤ ਹੈ ਜਿਹੜੀ ਚਿੱਟੇ ਦੇ ਨਾਲ ਹੋਈ ਹੈ, ਓਵਰਡੋਜ਼ ਦੇ ਨਾਲ ਹੋਈ ਹੈ। ਹੁਣ ਸਵਾਲ ਕਿਤੇ ਨਾ ਕਿਤੇ ਪੰਜਾਬ ਸਰਕਾਰ ਤੇ ਵੀ ਖੜੇ ਹੁੰਦੇ ਨੇ, ਜਿੱਥੇ ਤਿੰਨ ਦਿਨ ਪਹਿਲਾਂ ਐਮਐਲਏ ਅਮੋਲਕ ਸਿੰਘ ਇੱਥੇ ਆਉਂਦੇ ਨੇ, ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮੁਹਿੰਮ ਤਹਿਤ ਆਉਂਦੇ ਨੇ ਵੀ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਹੋ ਗਿਆ, ਪੰਜਾਬ ਦੇ ਵਿੱਚ ਚਿੱਟਾ ਕਿਸ ਤਰ੍ਹਾਂ ਖਤਮ ਕਰੀਏ। ਪਰ ਇੱਕ ਨੌਜਵਾਨ ਦੀ ਮੌਤ ਹੋ ਜਾਣੀ ਕਈ ਸਵਾਲ ਖੜੇ ਕਰ ਜਾਂਦੀ ਹੈ ਪ੍ਰਸ਼ਾਸਨ ਤੇ ਵੀ ਤੇ ਸ਼ਾਸਨ ਤੇ ਵੀ। ਪਰਿਵਾਰ ਨਾਲ ਗੱਲਬਾਤ ਕਰਦੇ ਆ। ਮਾਤਾ, ਕੀ ਨਾਮ ਹੈ ਤੁਹਾਡਾ ਤੇ ਇਹ ਕਿੰਨੀ ਉਮਰ ਸੀ ਇਸ ਮੁੰਡੇ ਦੀ?
ਮੇਰਾ ਨਾਂ ਕਰਮਜੀਤ ਕੌਰ ਹੈ, ਮੁੰਡੇ ਦਾ ਨਾਂ ਮਨਪ੍ਰੀਤ ਸਿੰਘ ਹੈ।
ਠੀਕ ਹੈ ਜੀ। ਹੂੰ ਜੀ ਜੀ।
ਬਾਈ ਸਾਲ ਦੀ ਉਮਰ ਸੀ। ਇਹਨੂੰ ਹੋ ਗਿਆ ਡੇਢ ਸਾਲ ਚਿੱਟਾ ਲਾਉਂਦੇ ਨੂੰ,
ਅੱਛਾ। ਹੂੰ
ਡੇਢ ਸਾਲ ਚਿੱਟਾ ਹੋ ਗਿਆ ਇਹਨੂੰ ਲਾਉਂਦੇ ਨੂੰ।
ਹੂੰ
ਤੇ ਪਹਿਲਾਂ ਇਹ ਲੱਗਿਆ ਸੀ ਆਪਦੇ ਕੰਮਕਾਰ ਤੇ, ਬਰਨਾਲੇ ਰਹਿੰਦਾ ਸੀ।
ਅੱਛਾ। ਹੂੰ
ਉੱਥੋਂ ਆ ਕੇ ਇਹ ਇੱਥੇ ਮੁੰਡਿਆਂ 'ਚ Rorikapura ਚਿੱਟਾ ਲਾਉਣ ਲੱਗ ਗਿਆ।
ਅੱਛਾ।
ਤਾਂ ਇਹਨੂੰ ਹੁਣ ਬਾਈ ਦਿਨ ਹੋ ਗਏ ਸੀਗੇ ਜੇਲ੍ਹ ਵਿੱਚੋਂ ਆਏ ਨੂੰ, ਕਿਉਂਕਿ ਚਿੱਟੇ ਦੀ ਕਾਰਨ ਲੈ ਗਏ ਸੀ ਵੀਰ ਇਹਨੂੰ ਚੱਕ ਕੇ।
ਹੂੰ ਜੇਲ੍ਹ ਚੋਂ ਆਇਆ ਸੀ ਜਾਂ ਸੈਂਟਰ ਚੋਂ ਆਇਆ ਸੀ?
ਜੇਲ੍ਹ ਚੋਂ ਆਇਆ ਸੀ, ਜੇਲ੍ਹ ਚੋਂ ਆਇਆ ਸੀਗਾ।
ਅੱਛਾ, ਜੇਲ੍ਹ ਚੋਂ ਆਇਆ ਸੀ। ਹੂੰ
ਤੇ ਇਹਨੂੰ ਅੱਜ ਬਿਲਕੁਲ ਅੱਠ ਦਿਨ ਹੋਏ ਸੀ।
ਹੂੰ
ਚਾਰ ਦਿਨ ਇਹ ਮੁੰਡਿਆਂ ਦੇ ਵਿੱਚ ਨਹੀਂ ਗਿਆਗਾ, ਚਾਰ ਦਿਨ ਇਹਨੂੰ ਇਹ ਵੀ ਚਾਰ ਦਿਨ ਮੁੰਡਿਆਂ 'ਚ ਜਾਂਦਾ ਰਿਹਾ।
ਅੱਛਾ।
ਅੱਜ ਅੱਜ ਅਸੀਂ ਰਾਤ ਲੈ ਕੇ ਆਏ ਆ ਬਾਰਡਰ ਤੋਂ, ਝੁੱਗੀ ਪਿੰਡ ਫਿਰੋਜ਼ਪੁਰ ਕੋਲੋਂ।
ਅੱਛਾ। ਅੱਛਾ, ਉੱਥੋਂ ਉੱਥੋਂ ਕਿਵੇਂ ਉੱਥੇ ਕਰ?
ਉੱਥੇ ਇਹ Rorikapura ਦੇ ਚਾਰ ਮੁੰਡੇ ਚਿੱਟਾ ਲੈਣ ਗਏ ਸੀ।
ਅੱਛਾ, Rorikapura ਦੇ ਚਾਰ ਮੁੰਡੇ।
Rorikapura, ਹਾਂ।
ਹੂੰ
ਦੋ ਨੂੰ ਮੈਂ ਜਾਣਦੀ ਨਹੀਂ ਸੀ, ਇੱਕ ਨੂੰ ਮੈਂ ਜਾਣਦੀ ਸੀ।
ਅੱਛਾ।
ਤੇ ਜਦੋਂ ਸਾਨੂੰ ਸ਼ਾਮ ਨੂੰ ਪੰਜ ਵਜੇ ਮੁਲਾਜ਼ਮ ਦਾ ਫੋਨ ਆਇਆ, ਕਹਿੰਦੇ ਬੀਬੀ ਕਰਮਜੀਤ ਕੌਰ ਆ?
ਹੂੰ
ਮੈਂ ਕਿਹਾ ਹਾਂਜੀ। ਕਹਿੰਦੇ ਮਨਪ੍ਰੀਤ ਦੀ ਮੰਮਾ? ਮੈਂ ਕਿਹਾ ਹਾਂਜੀ।
ਹੂੰ
ਕਹਿੰਦਾ ਤੁਹਾਡੇ ਪਿੰਡ Rorikapura ਦੇ ਚਾਰ ਮੁੰਡੇ ਚਿੱਟੇ ਵਿੱਚ ਅਸੀਂ ਲਏ ਆ।
ਅੱਛਾ।
ਕਹਿੰਦੇ ਤੇਰਾ ਮੁੰਡਾ ਬੇਹੋਸ਼ ਪਿਆ।
ਅੱਛਾ।
ਮੈਂ ਕਿਹਾ ਸਰ ਕਿੰਨਾ ਕੁ? ਕਹਿੰਦੇ ਬਹੁਤ ਜ਼ਿਆਦਾ, ਜਲਦੀ ਗੱਡੀ ਕਰਾ ਕੇ ਇਹਨੂੰ ਲੈ ਕੇ ਜਾਣਾ।
ਹੂੰ
ਅਸੀਂ ਲਗਭਗ ਰਾਤ ਦੇ ਗਿਆਰਾਂ ਵਜੇ ਗਏ, ਬਹੁਤ ਵਾਟ ਦਾ ਸਮਾਂ ਸੀਗਾ। ਜਦੋਂ ਅਸੀਂ ਗਿਆਰਾਂ ਵਜੇ ਗਏ, ਉੱਥੇ ਜਾ ਕੇ ਉਹਨਾਂ ਨੇ ਆਪਦੀ ਕਾਰਵਾਈ ਕੀਤੀ।
ਅੱਛਾ।
ਸਾਨੂੰ ਕਹਿੰਦੇ ਵੀ ਇਹ ਗੁੰਮ ਆਗਾ, ਜਿਹੜੇ ਨਾਲ ਦੇ ਮੁੰਡੇ ਆ ਉਹਨਾਂ ਕੋਲੋਂ ਚਿੱਟਾ ਫੜਿਆ ਗਿਆ।
ਹੂੰ ਅੱਛਾ ਜੀ।
ਉਹਨਾਂ ਨੇ ਉਹਨਾਂ ਦੇ ਮੋਟਰਸਾਈਕਲ ਵੀ ਰੱਖ ਲਏ, ਉਹਨਾਂ ਦੀਆਂ ਮੋਬਾਈਲਾਂ ਵੀ ਰੱਖੀਆਂ ਗਈਆਂ।
ਹੂੰ
ਮੈਨੂੰ ਕਹਿੰਦੇ ਵੀ ਸੁਬਾਹ ਇਹਨੂੰ ਠੀਕ ਕਰਕੇ ਤੂੰ ਲੈ ਕੇ ਆਉਣਾ, ਸਾਡੇ ਪੇਸ਼ ਕਰਨਾ। ਮੈਂ ਕਿਹਾ ਕੋਈ ਗੱਲ ਨਹੀਂ ਵੀਰ, ਲੈ ਕੇ ਆਵਾਂਗੇ।
ਅੱਛਾ।
ਮੇਰੇ ਪਾਪੇ ਦੇ, ਮੇਰੇ ਡਰਾਈਵਰ ਦੇ, ਮੇਰਾ ਭਾਣਜਾ ਸੀ ਕੁਛ, ਉਹਦੇ ਸਾਈਨ ਕਰਵਾਏ ਸਾਡੇ ਚਾਰਾਂ ਦੇ।
ਅੱਛਾ।
ਮੁਲਾਜ਼ਮਾਂ ਨੇ ਸਾਈਨ ਕਰਵਾ ਲਏ। ਅਸੀਂ ਆਖਿਆ ਵੀ ਲੈ ਆਵਾਂਗੇ। ਜਦੋਂ ਅਸੀਂ ਇੱਕ ਵਜੇ ਰਾਤ ਦੇ ਆਏ ਤਾਂ ਇਹ ਗੁੰਮ ਸ਼ੁੰਮ ਵਾਹਵਾ ਹੋਣ ਲੱਗ ਗਿਆ।
ਹੂੰ
ਇਹ ਆਂਦਾ ਵੀ ਮਾਸੀ, ਮੈਂ ਕਿਹਾ ਆਪਾਂ ਸੁਬਾਹ ਚੱਲਾਂਗੇ, ਉਹ ਮੁਲਾਜ਼ਮਾਂ ਦੇ ਵੀ ਇਹਨੂੰ ਡੋਜ਼ ਲੈ ਜੂਗੀ, ਜ਼ਿਆਦਾ ਚੜੀ ਆ। ਨਹੀਂ ਡੋਜ਼ ਹਿਸਾਬ 'ਚ ਸੀ ਇਹਦੇ। ਜਦੋਂ ਅਸੀਂ ਰਾਤ ਦੇ ਲੈ ਕੇ ਗਏ ਇੱਥੇ ਜੈਤੋ ਸਰਕਾਰੂ ਹਸਪਤਾਲ 'ਚ, ਉਹਨਾਂ ਨੇ ਬਿਲਕੁਲ ਆਪਦੀ ਕਾਰਵਾਈ ਕੀਤੀ।
ਹੂੰ
ਸੁਬਾਹ ਸਾਨੂੰ ਚਾਰ ਵਜੇ ਕਹਿੰਦੇ ਵੀ ਅਸੀਂ ਚੁਕਾਉਣ ਲੱਗੇ ਹਾਂ ਫਰੀਦਕੋਟ ਨੂੰ।
ਅੱਛਾ।
ਅਸੀਂ ਆਖਿਆ ਵੀ ਕਿਵੇਂ? ਕਹਿੰਦੇ ਵੀ ਇਹ ਸਾਡੇ ਵੱਸ ਚੋਂ ਗੱਲ ਬਾਹਰ ਆ।
ਵੀ ਮਾਤਾ ਵੇਖ, ਅਸੀਂ ਤੁਹਾਨੂੰ ਸਮਝਾਉਣੇ, ਤੁਸੀਂ ਗਰੀਬ ਬੰਦੇ ਆ, ਪੱਟੇ ਜਾਓਗੇ।
ਅੱਛਾ
ਵੇਖ ਤੂੰ ਇਕੱਲੀ ਜਣੀ ਆ, ਉੱਥੇ ਮਲਾਜੇ ਕਰਨਗੇ, ਸੌ ਕੁਛ ਕਰਨਗੇ, ਜਾਣੀ ਕਿ ਇਹਦੀ ਜ਼ਿੰਦਗੀ ਖਰਾਬ ਕਰਨਗੇ, ਵੀ ਲਗਭਗ ਤੂੰ ਘਰੇ ਲੈ ਜਾ।
ਅੱਛਾ ਹੂੰ
ਫਿਰ ਮੇਰਾ ਭਤੀਜੇ ਨੂੰ ਫੋਨ ਕੀਤਾ, ਦਲ ਸਿੰਘ ਵਾਲੇ ਤੋਂ ਗੱਡੀ ਲੈ ਕੇ ਆਇਆ। ਸੁਬਾਹ ਅਸੀਂ ਚਾਰ ਵਜੇ ਦੀ ਇਹਦੀ ਮੌਤ ਹੋ ਗਈ ਸੀ।
ਅੱਛਾ, ਚਾਰ ਵਜੇ ਹੋਈ। ਮਾਤਾ, ਇਹ ਕੀ ਕਿੰਨੇ ਟਾਈਮ ਤੋਂ ਚਿੱਟਾ ਲਾਉਂਦਾ ਸੀ ਇਹ?
ਚਾਰ ਵਜੇ, ਡੇਢ ਸਾਲ ਦਾ।
ਅੱਛਾ, ਪਰ ਪਰ ਅ, ਜਿਹੜੀ ਅ, ਸਰਕਾਰ ਹੈ ਉਹ ਤਾਂ ਤਿੰਨਾਂ ਸਾਲਾਂ ਤੋਂ ਕਹਿ ਰਹੀ ਹੈ, ਚਾਰਾਂ ਤੋਂ, ਵੀ ਅਸੀਂ ਤਾਂ ਚਿੱਟਾ ਬੰਦ ਕਰਤਾ ਪੰਜਾਬ 'ਚ, ਚਿੱਟਾ ਹੈ ਹੀ ਨਹੀਂ punjab 'ਚ।
ਮੈਂ ਕਹਿੰਨੀ ਬਿਲਕੁਲ ਨਹੀਂ ਕੀਤਾ। ਅੱਜ ਤੋਂ ਚਾਰ ਦਿਨ ਮੇਰੇ ਪਿੰਡ Rorikapura ਦੇ ਵਿੱਚ ਮੋਲਕ ਆਇਆ ਸੀ।
ਹੂੰ
ਮੈਂ ਪਈ ਸੀ, ਮੇਰੇ ਕੋਲੇ ਭੈਣਾਂ ਆਈਆਂ ਨਰੇਗਾ ਵਾਲੀਆਂ ਮੇਰਾ ਪਤਾ ਲੈਣ। ਮੈਂ ਆਖਿਆ ਆਂਦੀਆਂ ਮੋਲਕ ਆਇਆ ਸੀ।
ਹੂੰ
ਮੈਂ ਕਿਹਾ ਮੋਲਕ ਨਾਲ ਮੇਰੀ ਗੱਲਬਾਤ ਕਰਾਉਣੀ ਸੀ, ਮੈਂ ਆਪਦੀ ਹੱਡ ਬੀਤੀ ਦੱਸਦੀ।
ਹੂੰ ਹੂੰ
ਮੇਰੇ Rorikapura ਦੇ ਪਿੰਡ ਵਿੱਚ ਮੁੰਡੇ ਮਜ਼੍ਹਬਾਂ ਸਿੱਖਾਂ ਦੇ ਤੇ ਜ਼ਿਮੀਂਦਾਰਾਂ ਦੇ ਨੇਖਾ ਹੀ ਚਿੱਟਾ ਵੇਚਦੇ ਤੇ ਨੇਖਾ ਹੀ ਲਾਉਂਦੇ ਆ,
ਅੱਛਾ। ਹੂੰ
ਅੱਛਾ, ਪਿੰਡ 'ਚ ਹੀ ਵਿਕੀ ਜਾਂਦਾ ਇੱਥੇ ਚਿੱਟਾ?
ਪਿੰਡ 'ਚ ਹੀ ਵਿਖੀ ਜਾਂਦਾ।
ਅੱਛਾ,
ਹੂੰ ਪਰ ਉਦੋਂ ਉਦੋਂ ਤੁਹਾਡੇ ਪਿੰਡ ਦੇ ਸਰਪੰਚ ਕੰਨੀ ਇਹ ਆਖਿਆ ਜਾਂਦਾ ਹੈ ਆਮ ਆਦਮੀ ਪਾਰਟੀ ਦੇ ਕੰਮ ਹੀ ਬਹੁਤ ਚੰਗੇ ਆ, ਸ਼ਹਿਰ ਇਹ ਜਥੇਬੰਦੀਆਂ ਨਾਲ ਵੀ ਤੂੰ ਤੂੰ ਮੈਂ ਮੈਂ ਹੁੰਦੀ ਆ ਉਸ ਦਿਨ।
ਤੇ ਕੰਮ ਕਾਹਦੇ ਚੰਗੇ? ਨੌਜਵਾਨਾਂ ਮੁੰਡਿਆਂ ਦੀ ਮੌਤ ਹੋਈ ਜਾਂਦੀ, ਇਹ ਕੰਮ ਕਾਹਦੇ ਚੰਗੇ ਆ?
ਹੂੰ ਹੂੰ
ਬਾਈ ਸਾਲ ਦੇ ਇਹਦੇ ਹੋ ਗਏ, ਇਦੋਂ ਪਹਿਲਾਂ ਮੁੰਡੇ ਕਿੰਨੇ ਤੁਰੇ Rorikapura ਦੇ ਵਿੱਚ।
ਹੂੰ
ਜਿੱਦੇ ਮੁਲਕ ਆਇਆ ਮੇਰੇ ਨਾਲ ਗੱਲਬਾਤ ਕਰੇ, ਮੈਂ ਕਰਾਵਾਂ ਰੋੜੀ 'ਚ ਘਰ ਘਰ ਜਾ ਕੇ ਦੱਸੂ ਆਹ ਮੁੰਡੇ ਚਿੱਟਾ ਲਾਉਂਦੇ ਤੇ ਆਹ ਮੁੰਡੇ ਵੇਚਦੇ ਆ।
ਹੂੰ ਅੱਛਾ। ਹੂੰ ਜੀ
ਉਹ ਤਾਂ ਉਹ ਤਾਂ ਸਰਕਾਰ ਕਹਿੰਦੀ ਹੈ ਵੀ ਜਿਹੜੇ ਜਿਨ੍ਹਾਂ ਦੇ ਮੁੰਡੇ ਚਿੱਟਾ ਲਾਉਂਦੇ ਆ ਜਾਂ ਜਿਨ੍ਹਾਂ ਦੇ ਮੁੰਡਿਆਂ ਦੀ ਮੌਤ ਹੁੰਦੀ ਆ, ਉਹ ਲੋਕ ਅੱਗੇ ਹੀ ਨਹੀਂ ਆਉਂਦੇ, ਉਹ ਤਾਂ ਕਹਿੰਦੇ ਹੀ ਨਹੀਂ ਵੀ ਸਾਡਾ ਕੋਈ ਹੈ ਨਹੀਂ।
ਹਾਂਜੀ, ਮੈਂ ਤਾਂ ਬਿਲਕੁਲ ਕਹਿੰਦੀ ਸੀ, ਮੈਂ ਤਾਂ ਬਿਲਕੁਲ ਕਹਿੰਦੀ ਸੀ, ਮੈਂ ਤਾਂ ਚੜ੍ਹਨਾ ਚਾਹੁੰਦੀ ਸੀ।
ਹਾਂ,
ਉਦਣ ਮੈਂ ਬਿਮਾਰ ਸੀ, ਮੈਂ ਤਾਂ ਜਾਣਾ ਸੀ ਆਪਦੇ ਪਾਪੇ ਨੂੰ ਲੈ ਕੇ, ਵੀ ਅੱਜ ਮੇਰੇ ਘਰ ਦਾ ਦੀਵਾ ਗੁੱਲ ਹੋ ਗਿਆ। ਐਦੂ ਪਹਿਲਾਂ ਇਹਨਾਂ ਦਾ ਡੈਡੀ ਦੀ ਡੈਥ ਹੋਈ ਹੈ, ਬਹੁਤ ਟਾਈਮ ਦੇ ਨਿੱਕੇ ਸੀ, ਮੈਂ ਮਸਾਂ ਪਾਲੇ ਸੀ ਕੰਮ ਕਾਰ ਕਰਕੇ। ਆ ਮੇਰਾ ਸਰੀਕਾ ਸਾਰਾ ਬੈਠਾ, ਇਹਨਾਂ ਤੋਂ ਪੁੱਛਿਆ ਜਾਵੇ।
ਮਾਤਾ, ਕਿ- ਅਹ ਕਿੰਨੀ ਉਮਰ ਸੀ ਮੁੰਡੇ ਦੀ?
ਇਹਦੀ ਬਾਈ ਸਾਲ ਦੀ।
ਬਾਈ ਸਾਲ ਉਮਰ ਹੈ।
ਹਾਂਜੀ ਹਾਂਜੀ, ਡੇਢ ਸਾਲ ਦੀ ਗੁੜੀ ਆ ਵੀ ਬੇਟੀ ਆ ਇਹਦੇ ਘਰ ਵਾਲੀ ਆ।
ਇਹ ਵਿਆਹ ਹੋਇਆ ਇਹਦਾ? ਅੱਛਾ, ਆ ਆ ਡੇਢ ਸਾਲ ਦੀ। ਅੱਛਾ, ਆ ਭੈਣੇ ਕਿੰਨੇ ਸਮੇਂ ਦੀ ਆ ਬੱਚੀ?
ਇਹ ਡੇਢ ਸਾਲ ਦੀ ਆ ਵੀਰੇ,
ਪ੍ਰਧਾਨ ਜੀ ਕੈਮਰੇ 'ਚ ਉਧਰ ਬੜਾ ਧਿਆਨ ਨਾਲ। ਕਿੰਨੇ ਦੀ ਆ?
ਡੇਢ ਸਾਲ ਦੀ ਆ, ਡੇਢ ਸਾਲ ਦੀ ਆ।
ਡੇਢ ਸਾਲ ਦੀ ਆ। ਭੈਣੇ, ਭੈਣੇ ਅ, ਤੁਹਾਨੂੰ ਪਤਾ ਸੀ ਇਹ ਅ, ਕੋਈ ਨਸ਼ਾ ਯੂਜ਼ ਕਰਦੇ ਆ ਜਾਂ ਚਿੱਟਾ ਲਾਉਂਦਾ?
ਹਾਂ, ਇਹ ਚੀਜ਼ ਤਾਂ ਵੀਰੇ ਪਤਾ ਹੀ ਸੀ ਸਾਨੂੰ, ਇਹ ਚੀਜ਼ ਤਾਂ ਬਹੁਤ ਜ਼ਿਆਦਾ ਕੀਤੀ ਸੀ ਵੀਰੇ।
ਹੂੰ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ?
ਹੁਣ ਇਹ ਜੇਲ੍ਹ ਚੋਂ ਗਏ ਸੀ, ਜੇਲ੍ਹ 'ਚ ਤਾਂ ਜਮਾਂ ਛੱਡ ਹੀ ਦਿੱਤਾ ਸੀ।
ਹੂੰ
ਫਿਰ ਲਾਸਟ ਆਪਸ਼ਨ ਅਸੀਂ ਤਾਂ ਅੱਜ ਐਡਮਿਟ ਕਰਵਾਉਣਾ ਸੀ, ਬਠਿੰਡੇ ਪੁੱਛਿਆ ਹੋਇਆ ਸੀ,
ਬਾਈ ਦਿਨ ਛੱਡਿਆ ਰਿਹਾ।
ਹੂੰ
ਅੱਜ ਐਡਮਿਟ ਕਰਵਾਉਣਾ ਸੀ, ਬਟ ਸਾਨੂੰ ਐ ਨਹੀਂ ਪਤਾ ਸੀ ਵੀ ਕੱਲ੍ਹ ਉੱਥੇ ਗਿਆ ਹੋਇਆ ਇਹ।
ਅਸੀਂ ਅੱਜ ਲੈ ਕੇ ਜਾਣਾ।
ਹੂੰ ਤਾਂ ਆ
ਤੁਹਾਡੀ ਤੁਹਾਡੀ ਕਿੰਨੀ ਉਮਰ ਹੈ ਭੈਣੇ?
ਮੇਰੀ ਇੱਕੀ ਸਾਲ ਆ।
ਇੱਕੀ ਸਾਲ ਦੀ ਉਮਰ ਦੇ ਵਿੱਚ ਇੱਕ ਚਿੱਟੇ ਦੀ ਬਦੌਲਤ ਇੱਕ ਨੌਜਵਾਨ ਕੁੜੀ ਵਿਧਵਾ ਹੋ ਜਾਂਦੀ ਹੈ। ਇਹ ਇਹ ਫਿਰ ਲੱਗਦਾ ਭੈਣੇ ਵੀ ਗਾਂਹ ਫਿਊਚਰ ਹੈ, ਜਾਂ ਤੁਹਾਡਾ ਲੱਗਦਾ ਵੀ ਇਹੋ ਜਿਹੇ ਹਾਲਾਤਾਂ ਦੇ ਬਾਵਜੂਦ ਵਿੱਚ ਵੀ ਕੁੜੀਆਂ punjab ਦੀਆਂ ਸੁਰੱਖਿਅਤ ਹੈ ਜਾਂ ਆਪਣੇ ਆਪਣੀ ਜ਼ਿੰਦਗੀ ਗਾਂਹ ਜੀ ਲੈਣਗੀਆਂ?
ਹੂੰ
ਆ ਬੇਟੀ ਆ ਜੀ ਉਹਦੀ।
ਜਿੰਨਾ ਟਾਈਮ ਤਾਂ ਵੀਰੇ ਦੇਖੋ ਚਿੱਟਾ ਹੀ ਵੇਚਦਾ ਰਿਹਾ, ਚੱਲਦਾ ਰਿਹਾ, ਉਹਨਾਂ ਟਾਈਮ ਤਾਂ ਕੋਈ ਕਿਸੇ ਦਾ ਫਿਊਚਰ ਵੀ ਨਹੀਂ ਸੇਵ।
ਹੂੰ
ਹੂੰ
ਇਹ ਇਕੱਲਾ ਮੇਰਾ ਫਿਊਚਰ ਥੋੜ੍ਹੀ ਅੱਜ ਖਰਾਬ ਹੋਇਆ, ਕੀ ਪਤਾ ਪਹਿਲਾਂ ਕਿੰਨਾ ਕੁ ਦਾ ਹੋਊਗਾ ਜਾਂ ਹੋਊਗਾ।
ਹੂੰ
ਹੂੰ
ਜਿੰਨਾ ਟਾਈਮ ਤਾਂ ਫਿਰ ਇਹਨੂੰ ਬੰਦ ਹੀ ਨਹੀਂ ਕਰ ਰਹੇ, ਉਹਨਾਂ ਟਾਈਮ ਤਾਂ ਸਾਰਿਆਂ ਦਾ ਫਿਊਚਰ ਖਤਰੇ 'ਚ ਹੀ ਆ।
ਸਰਕਾਰ ਕਹਿੰਦੀ ਅਸੀਂ ਤਾਂ ਬੰਦ ਕਰਤਾ। ਜਿਹੜਾ ਇੱਕ ਮੰਤਰੀ ਹੈ punjab ਸਰਕਾਰ ਦਾ, ਉਹ ਕਹਿੰਦਾ ਪਹਿਲਾਂ ਕਹਿੰਦੇ ਸੀ ਵੀ ਸਰਕਾਰਾਂ ਵਿਕਾਉਂਦੀਆਂ ਤਾਂ ਵਿਕਦਾ, ਪਰ ਸਾਡੀ ਸਰਕਾਰ ਨੇ ਇਹ ਗਲਤ ਬਿਆਨ ਕਰਤਾ ਵੀ ਸਾਡੀ ਸਰਕਾਰ ਵਿਕਣ ਨਹੀਂ ਦਿੰਦੀ ਚਿੱਟਾ।
ਜੇ ਵੇਚਦਾ ਹੀ ਨਾ ਹੁੰਦਾ ਫਿਰ ਇਹ ਲਿਆ ਕੇ ਲਾਉਂਦੇ ਕਿੱਥੋਂ ਆ?
ਹੂੰ ਅੱਛਾ,
ਹੂੰ
ਜੇ ਕਿਤੋਂ ਚੱਲਦਾ ਪਿਆ ਫੇਰ ਹੀ ਇਹ ਲੈ ਕੇ ਆਉਂਦਾ, ਫੇਰ ਹੀ ਗਾਂਹ ਵੇਚਣ ਵਾਲੇ ਸਮਗਲਰ ਵੇਚਦੇ ਆ, ਫੇਰ ਹੀ ਗਾਂਹ ਲਾਉਣ ਵਾਲੇ ਲਾਉਂਦੇ ਆ।
ਉਹ ਤਾਂ ਕਹਿੰਦੇ punjab 'ਚ ਚਿੱਟਾ ਹੀ ਖਤਮ ਹੋ ਗਿਆ।
ਜੇ ਉਹਨਾਂ ਦੇ ਦਾਅਵੇ ਸਹੀ ਹੁੰਦੇ ਤਾਂ ਫਿਰ ਅੱਜ ਸਾਡੇ ਘਰੇ ਇਹੋ ਜਿਹਾ ਕੁਛ ਥੋੜ੍ਹੀ ਹੋਣਾ ਸੀਗਾ।
ਹੂੰ
ਜਾਂ ਉਹ ਜਿਹੜੇ ਲਾਉਂਦੇ ਸੀ ਉਹਨਾਂ ਨੂੰ ਸੈਂਟਰ 'ਚ ਕਵਾਉਂਦੇ, ਉਹਨਾਂ ਨੂੰ ਐਡਮਿਟ ਕਰਵਾਉਂਦੇ। ਇਹਨਾਂ ਦਾ ਕਿਹੜਾ ਇਲਾਜ ਹੈ ਨਹੀਂਗਾ ਚਿੱਟੇ ਵਾਲਿਆਂ ਦਾ।
ਜਿੱਦਾਂ ਵੀਰ ਜੀ ਇਹਨੂੰ ਜੇਲ੍ਹ ਲੈ ਕੇ ਗਏ, ਉਹਦੇ ਨੂੰ ਸੈਂਟਰ ਲੈ ਕੇ ਜਾਂਦੀ ਪੁਲਿਸ।
ਅੱਛਾ
ਹਾਂਜੀ, ਪੁਲਿਸ ਉਹਦੇ ਸੈਂਟਰ ਲੈ ਕੇ, ਇਹਨਾਂ ਨੂੰ ਚੁੱਪ ਕਰਾਇਓ ਦੋ ਮਿੰਟ।
ਹੂੰ
ਉਹਦੇ ਫਿਰ ਜੇਲ੍ਹ ਕਿਉਂ ਲੈ ਕੇ ਗਏ?
ਅੱਛਾ
ਸਾਡੇ ਮੇਰਾ ਪਿੰਡ ਕਸਮ ਭੱਟੀ ਆ, ਮੈਂ ਉਹਦੀ ਸੱਸ ਆ।
ਹੂੰ
ਹਾਂਜੀ, ਸਾਡੇ ਪਿੰਡ ਦੇ ਪੁਲਿਸ ਵਾਲੇ ਲੈ ਕੇ ਗਏ ਆ, ਸਾਰੇ ਸਾਧਨ ਲੈ ਗਏ, ਘਰ ਢਾਉਣ ਲੱਗੇ ਸੀ। ਇਹ ਮੁੰਡਾ ਕੰਪਨੀ 'ਚ ਮਿਡਲੈਂਡ ਵਾਲਿਆਂ ਦੇ ਕੰਮ ਕਰਦਾ ਸੀ। ਇਹਦੀ ਮੰਮੀ ਨੇ ਪਿੰਡ 'ਚ ਗੋਹੇ ਕੂੜੇ ਸਾਰੇ ਮੰਡੀਆਂ ਦੇ ਸੀਜ਼ਨ ਹਰ ਕੰਮ ਕਰਕੇ ਇਹਨੇ ਬੱਚਾ ਪੜ੍ਹਾ ਕੇ ਪਾਲ ਕੇ ਇਹਨੇ ਵਧੀਆ ਕੰਮ ਤੇ ਲਾਇਆ ਸੀ। ਬਾਈ ਪੱਚੀ ਹਜ਼ਾਰ ਰੁਪਏ ਤਨਖਾਹ ਲੈ ਕੇ ਇਹਨਾਂ ਨੇ ਘਰ ਬਣਾਇਆ। ਜਿਹੜੇ ਉਹਦੇ ਮੇਰੇ ਪਿੰਡ ਦੇ ਘੜੰਮ ਚੌਧਰੀ ਪੁਲਿਸ ਵਾਲੇ ਕਹਿੰਦੇ ਸੀ ਅਸੀਂ ਘਰ ਢਾਉਣੇ ਆ, ਨਸ਼ਾ ਵੇਚ ਕੇ ਬਣਾਇਆ।
ਮਾਤਾ, ਉਦੋਂ ਇਸ ਪਿੰਡ ਦੇ ਸਰਪੰਚ ਨੇ ਵੀ ਕਿਹਾ ਆਮ ਆਦਮੀ ਪਾਰਟੀ ਦਾ, ਕਹਿੰਦੇ ਬਹੁਤ ਚੰਗੇ ਕੰਮ ਕਰ ਰਹੀ ਹੈ।
ਨਹੀਂ ਜੀ, ਆਹ ਦੇਖ ਲਓ ਤੁਹਾਡੇ ਸਾਹਮਣੇ ਆ। ਮੈਂ ਕੱਲ ਇੱਥੇ ਨੌ ਵਜੇ ਆ ਗਈ ਸੀ, ਇਹ ਬਾਰਾਂ ਵਜੇ ਸਾਢੇ ਬਾਰਾਂ ਵਜੇ ਘਰੋਂ ਗਿਆ।
ਅੱਛਾ,
ਇਹ ਪਹਿਲਾਂ ਇੱਥੋਂ ਲੈ ਕੇ ਇੱਥੋਂ ਲਾ ਕੇ ਆਇਆ। ਮੈਂ ਆ ਕੇ ਲੜੀ, ਮੈਂ ਕਿਹਾ ਬੇਟਾ ਮੈਂ ਤੈਨੂੰ ਪਿਆਰ ਨਾਲ ਸਮਝਾਉਣੀ ਆ ਵੀ ਮੈਂ ਤੇਰੀ ਜ਼ਮਾਨਤ ਇਹਨਾਂ ਤੋਂ ਡਰਦੀ ਨੇ ਕਰਵਾਈ। ਮੈਂ ਕਿਹਾ ਇਹਨੇ ਕਹਿਣਾ ਮੇਰਾ ਪੁੱਤ ਸੀ, ਇਹਦਾ ਜਵਾਈ ਸੀ, ਇਹਨੂੰ ਪੀੜ ਨਹੀਂ ਸੀ। ਮੇਰੇ ਆ ਗਲ 'ਚ ਗੰਢਾ ਹੈ, ਮੈਂ ਆਪਦਾ ਆਪਰੇਸ਼ਨ ਕਰਵਾਉਣਾ ਸੀ, ਮੈਂ ਉਸੇ ਆਪਰੇਸ਼ਨ ਵਾਲੇ ਪੈਸੇ ਲਾ ਕੇ ਇਹਦੀ ਜ਼ਮਾਨਤ ਕਰਵਾ ਕੇ ਲਿਆਂਦੀ। ਮੈਂ ਕਿਹਾ ਕਿਉਂਕਿ ਮੇਰੇ ਵੀ ਬੇਟਾ ਨਹੀਂ, ਮੇਰੇ ਆ ਇੱਕੋ ਹੀ ਬੇਟੀ ਆ, ਇੱਕੀ ਸਾਲ ਦੀ ਉਮਰ, ਇਹਦਾ ਵੀ ਡੈਡੀ ਹੈ ਨਹੀਂਗਾ, ਇਹਦਾ ਦਾਦਾ ਜੀ ਵੀ ਮੰਜੇ 'ਚ ਪਏ, ਇਹਦਾ ਚਾਚਾ ਜੀ ਵੀ ਮੰਜੇ 'ਚ ਪਏ ਬ੍ਰੇਨ ਟੇਕ ਦੌਰਿਆਂ ਨਾਲ, ਇਹਦਾ ਡੈਡੀ ਵੀ ਬ੍ਰੇਨ ਟੇਕ ਦੌਰੇ ਨਾਲ ਮਰਿਆ। ਹਾਂਜੀ, ਤੇ ਅਸੀਂ ਉੱਥੋਂ ਛਡਾ ਕੇ ਲਿਆਂਦਾ, ਇਹਨਾਂ ਤੋਂ ਡਰਦੀ ਮੈਂ ਜ਼ਮਾਨਤ ਦੇ ਕੇ ਛਡਾ ਕੇ ਲਿਆਈ। ਹਾਲਾਂਕਿ ਮੈਂ ਗਲਤ ਕੰਮਾਂ ਦਾ ਸਾਥ ਨਹੀਂ ਦਿੰਦੀ, ਪਰ ਫਿਰ ਵੀ ਮੈਂ ਆਪਦੀ ਧੀ ਮਾਰੀ ਗਈ।
ਘਰ ਬਚਾਉਣ ਮਾਰੇ।
ਹਾਂਜੀ, ਮੈਂ ਕਿਹਾ ਉਹਦੇ ਵੀ ਇੱਕ ਬੱਚਾ ਹੈ। ਤੇ
ਮਾਤਾ, ਪਰਿਵਾਰ ਦਾ ਗੁਜ਼ਾਰਾ ਕਿਵੇਂ ਹੁੰਦਾ ਸੀ?
ਮੈਂ ਮਿਹਨਤ ਕਰਦੀ ਸੀ ਆਪ, ਬਹੁਤ ਕੋਸ਼ਿਸ਼ ਨਾਲ ਕੰਮ ਕਰਕੇ ਹਰ ਕੰਮ ਕੋਈ ਕਰਦੀ ਆ ਮੈਂ,
ਇਹ ਵੀਰ ਜੀ ਹਰ ਕੰਮ ਕਰਦੇ ਸੀ, ਕੱਪੜੇ ਸਿਉਂਦੇ
ਹੂੰ
ਬਹੁਤ ਮਿਹਨਤ ਕਰਦੀ ਆ ਮੈਂ, ਤਾਂ ਕਰਕੇ ਇਹਨੂੰ ਇੱਥੋਂ ਤੱਕ ਲੈ ਕੇ ਆਂਦਾ।
ਲੋਕਾਂ ਦੇ।
ਭੇਜੋ ਹੀ ਬੱਚੇ ਨੂੰ। ਹੂੰ
ਤਾਂ ਪਰ ਹੁਣ ਸਾਡਾ ਬਹੁਤ ਮੁਸ਼ਕਲ ਹੋਇਆ ਪਿਆ, ਸਾਡਾ ਜਿਗਰਾ ਕਿਵੇਂ ਹੋਊ।
ਹੂੰ
ਇਹੀ ਸੀ ਮੇਰੇ ਨਾਲ ਖੜਨ ਵਾਲਾ, ਤੇ ਇਹ ਵੀ ਚਿੱਟੀ ਦੇ ਕਾਰਨ ਤੁਰ ਗਿਆ।
ਹੂੰ ਤਾਂ ਹੁਣ
ਮਾਤਾ ਜਿਹੜੀ ਜਿਹੜੀ ਲੱਗਦਾ ਵੀ ਤੁਹਾਨੂੰ ਵੀ ਇੱਕ ਹੀ ਬੱਚਾ ਹੋਵੇ ਤੇ ਉਹ ਪਤੀ ਦੀ ਵੀ ਤੁਹਾਡੇ ਦੀ ਮੌਤ ਹੋਵੇ, ਮਾਂ ਨੂੰ ਇਹ ਕਹਿੰਦੇ ਵੀ ਮੁੰਡੇ ਦੇ ਸਿਰ ਤੇ ਮਾਂ ਆਪਦੀ ਸਾਰੀ ਜ਼ਿੰਦਗੀ ਕੱਟ ਲੈਂਦੀ
ਆਵੇ ਇੱਧਰ ਇੱਧਰ ਆਵੇ ਗੱਲ।
ਜ਼ਿੰਦਗੀ ਕੱਟ ਲੈਂਦੀ ਆ।
ਆ, ਪਰ ਇਸ ਹਾਲਾਤਾਂ 'ਚ ਇਸ ਤਰੀਕੇ ਨਾਲ ਚਲੇ ਜਾਣਾ ਹੈ ਕੋਈ ਅੱਗੇ ਦਾ ਗਾਂਹ ਤੁਹਾਨੂੰ ਧੁੰਦਲਾ ਦੀਂਦਾ ਕਿ ਫਿਊਚਰ ਕੁਛ ਹੈ?
ਮੈਨੂੰ ਤਾਂ ਵੀਹ ਦਿਨ ਹੋ ਗਏ ਮੈਂ ਤੰਨੀ ਹੋਈ ਪਈ ਆ।
ਹੂੰ
ਜਦੋਂ ਦਾ ਜੇਲ੍ਹ ਚੋਂ ਆਇਆ ਸੀ ਮੈਂ ਸਮਝਾਉਂਦੀ ਸੀ, ਮਨਪ੍ਰੀਤ ਮੁੰਡਿਆਂ ਨਾਲ ਨਾ ਰਲ, Rorikapura ਦੇ ਵਿੱਚ ਬਹੁਤ ਚਿੱਟਾ ਚੱਲ ਰਿਹਾ, ਤੁਸੀਂ ਨਾ ਰਲ।
ਅੱਛਾ,
ਮੰਜੇ ਤੇ ਪਈ ਆ, ਮੇਰੇ ਤਾਂ ਨਿੱਤ ਬੋਤਲ ਲੱਗਦੀ ਹੈਗੀ।
ਕਿ ਕਿਵੇਂ ਮਾਤਾ?
ਸ਼ਰੇਆਮ Rorikapura ਚ ਚਿੱਟਾ ਵਿਕਦਾ ਹੈ, ਘਰੋਂ ਚਿੱਟਾ ਲਾ ਕੇ ਗਿਆ ਹੈ। ਮੈਂ ਮੈਂ ਇਹਨੂੰ ਖੁਦ ਵੇਖਿਆ, ਇਹਦਾ ਚਿੱਟਾ ਲੱਗਿਆ ਨਸ਼ੇ 'ਚ।
ਮਾਤਾ ਸਰਪੰਚ ਤਾਂ ਇੱਥੋਂ ਦੇ
ਮਾਤਾ, ਐਮਐਲਏ ਤਾਂ ਕਹੀ ਜਾਂਦਾ ਬੰਦ ਹੋ ਗਿਆ।
ਹਾਂਜੀ,
ਇਹ ਕਹਿੰਦੇ ਸੀ, ਸਰਪੰਚ ਕਹਿੰਦੇ ਸੀ, ਐਮਐਲਏ ਵੀ ਕਹਿੰਦੇ ਸੀਗੇ ਵੀ ਇੱਥੇ ਤਾਂ ਹੁਣ ਚਿੱਟਾ ਬੰਦ ਹੈ, ਸਾਡੇ ਤਾਂ ਸਰਕਾਰ ਨੇ ਲੱਖਾਂ ਰੁਪਈਆ ਪਿੰਡ 'ਚ ਦੇਤਾ। ਉਹ ਲੱਖਾਂ ਰੁਪਈਆ ਦਾ ਨੌਜਵਾਨਾਂ ਦੀ ਜ਼ਿੰਦਗੀ ਨਾਲੋਂ ਵੱਧ ਹੈ ਕਿ ਘੱਟ ਹੈ?
ਨਹੀਂ ਜੀ, ਨਹੀਂ ਜੀ, ਆਹ ਤੁਹਾਡੇ ਸਾਹਮਣੇ ਸਬੂਤ ਪਿਆ ਹੈ। ਮੈਂ ਇਹਨੂੰ ਖੁਦ ਸਮਝਾਇਆ, ਮੈਂ ਕਿਹਾ ਪੁੱਤ ਤੂੰ ਆ ਫੇਰ ਉਹੀ ਕੰਮ ਤੇ ਆ।
ਨਾ।
ਕਹਿੰਦਾ ਨਹੀਂ ਮੰਮੀ ਨਹੀਂ, ਤੈਨੂੰ ਲੱਗਦਾ। ਮੈਂ ਕਿਹਾ ਨਹੀਂ, ਇਹ ਇੱਥੋਂ ਚਿੱਟਾ ਲਾ ਕੇ ਫਿਰ ਫਿਰੋਜ਼ਪੁਰ ਚਿੱਟਾ ਲੈਣ ਗਿਆ ਹੈ, ਕਿਉਂਕਿ ਵੀ ਸਾਨੂੰ ਪੁਲਿਸ ਤੋਂ ਡਰ ਨਾ ਲੱਗੇ, ਦਲੇਰ ਹੋ ਕੇ ਜਾਈਏ। ਨਸ਼ੇ ਦੀ ਦਲੇਰੀ 'ਚ ਗਿਆ ਇਹ ਫਿਰੋਜ਼ਪੁਰ।
ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਵੀ ਤੇ ਸ਼ਾਸਨ ਤੇ ਵੀ ਇਹ ਸਵਾਲ ਖੜੇ ਜ਼ਰੂਰ ਹੁੰਦੇ ਨੇ। ਆ ਹੁਣ ਬੱਚੇ ਦੀ ਉਮਰ ਡੇਢ ਸਾਲ ਹੈ ਤੇ ਜਿਹੜੀ ਅੱਜ ਭੈਣ ਵਿਧਵਾ ਹੋਈ ਹੈ ਇਹਦੀ ਉਮਰ ਇੱਕੀ ਸਾਲ ਹੈ। ਇੱਕ ਮਾਂ ਹੈ ਜਿਹੜੀ ਅੱਜ ਲਵਾਰਿਸ ਪਈ ਹੈ। ਇੱਥੇ ਜ਼ਿੰਮੇਵਾਰ ਕੌਣ ਹੈ ਇਹ ਵੀ ਕਿਤੇ ਨਾ ਕਿਤੇ ਸੋਚਣਾ ਪਵੇਗਾ, ਕਿਉਂਕਿ ਲਗਾਤਾਰ ਜਿਹੜੀ ਪੰਜਾਬ ਸਰਕਾਰ ਹੈ, ਆਮ ਆਦਮੀ ਪਾਰਟੀ ਹੈ, ਉਹ ਲਗਾਤਾਰ ਇਹ ਦਾਅਵੇ ਕਰਦੀ ਹੈ ਅਸੀਂ ਪੰਜਾਬ ਦੇ ਵਿੱਚ ਚਿੱਟਾ ਖਤਮ ਕਰਤਾ ਹੈ, ਅਸੀਂ ਨੌਜਵਾਨਾਂ ਨੂੰ ਚੰਗੇ ਰਾਹ ਤੇ ਲੈ ਕੇ ਜਾ ਰਹੇ ਹਾਂ। ਜੇ ਭਾਈ ਪੰਜਾਬ ਦੇ ਵਿੱਚ ਚਿੱਟਾ ਖਤਮ ਹੋ ਗਿਆ ਤੇ ਅੱਜ ਇਹ ਨੌਜਵਾਨ ਦੀ ਮੌਤ ਕਿਵੇਂ ਹੋਈ ਹੈ, ਇਹ ਨੌਜਵਾਨ ਨੂੰ ਚਿੱਟਾ ਕਿਵੇਂ ਮਿਲ ਗਿਆ ਜੇ ਪੰਜਾਬ 'ਚ ਚਿੱਟਾ ਹੀ ਖਤਮ ਹੋ ਗਿਆ?
ਹੁਣ ਵੀ ਇਹਦੇ ਨਾਲ ਦਿਆਂ ਕੋਲ ਹੁਣ ਵੀ ਇਹਦੇ ਨਾਲ ਦਿਆਂ ਕੋਲੋਂ ਫੜਿਆ ਗਿਆ ਹੈ ਜੀ ਚਿੱਟਾ, ਉਹ ਤਾਂ ਹੀ ਕਰਕੇ ਉੱਥੇ ਬੈਠੇ ਆ ਜੀ।
ਤੁਸੀਂ ਕਿਵੇਂ ਜੀ? ਕਿੰਨਾ ਫੜਿਆ ਗਿਆ?
ਪਤਾ ਨਹੀਂ ਜੀ, ਇਹਦੀ ਮੰਮਾ ਨੂੰ ਪਤਾ।
ਪੰਜ ਗ੍ਰਾਮ ਫੜਿਆ ਗਿਆ, ਦੂਜੇ ਦਾ ਸਾਨੂੰ ਵਿਖਾਇਆ ਨਹੀਂ, ਡਲੀਆਂ ਜਿਹੀਆਂ ਵਾਹਵਾ ਮੁਲਾਜ਼ਮਾਂ ਨੇ ਸਾਨੂੰ ਵਿਖਾਈਆਂ।
ਅੱਛਾ।
ਇੱਕ ਕੋਲੋਂ ਤਾਂ ਪੰਜ ਗ੍ਰਾਮ ਉਹਨਾਂ ਨੇ ਦੱਸਿਆ ਸਾਨੂੰ ਫੜਿਆ ਗਿਆ।
ਹੂੰ ਹੁਣ ਕਿਤੇ ਨਾ ਕਿਤੇ ਸਵਾਲ ਇਹ ਵੀ ਹੈ, ਜੇ ਨਸ਼ਾ ਫੜਿਆ ਗਿਆ ਕਿਸੇ ਕੋਲੋਂ ਤਾਂ ਨਸ਼ਾ ਆਇਆ ਕਿੱਥੋਂ? ਕਿਉਂਕਿ ਸਰਕਾਰ ਤਾਂ ਕਹਿੰਦੀ ਖਤਮ ਹੋ ਗਿਆ ਭਾਈ, ਫਿਰ ਇਹ ਕਿਹੜੇ ਖਜ਼ਾਨੇ ਚੋਂ ਆਉਂਦੇ ਆ, ਇਹ ਕਿਹੜੀ ਜਗ੍ਹਾ ਤੋਂ ਆਉਂਦੇ ਆ, ਜਾਂ ਕਿਹੜਾ ਇਹਨਾਂ ਨੂੰ ਜਿੰਨ ਲੈ ਕੇ ਆਉਂਦਾ ਜਿਹੜਾ ਚਿੱਟਾ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪੈਰ ਪਸਾਰ ਜਾਂਦਾ?
ਹਾਂਜੀ, ਬਾਰਡਰ ਤੇ ਗਏ ਆ ਇਹ, ਚੁੱਗੇ ਚੁੱਗੇ ਪਿੰਡ ਤੋਂ ਲਿਆਂਦਾ ਜੀ ਇਹਨੂੰ, ਚੁੱਗੇ, ਹਾਂਜੀ, ਫਿਰੋਜ਼ਪੁਰ ਬਾਰਡਰ ਤੋਂ ਲਿਆਂਦਾ ਜੀ, ਚੁੱਗੇ ਪਿੰਡ ਕੋਲੋਂ।
ਕਿਵੇਂ ਜੀ? ਚੁੱਗੇ ਪਿੰਡ ਤੋਂ ਲਿਆਂਦਾ ਵਾ।
ਉੱਥੇ ਚਿੱਟਾ ਲੈਣ ਗਏ ਆ ਜੀ ਇਹ ਚਾਰ ਜਣੇ ਜਿਹੜੇ ਗਏ ਆ।
ਤੇ ਭੈਣੇ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਤੁਸੀਂ? ਅੱਜ ਵਿਧਵਾ ਹੋ ਗਏ ਹੋ, ਇੱਕੀ ਸਾਲ ਉਮਰ ਹੈ ਤੁਹਾਡੀ, ਕਿਹਨੂੰ ਜ਼ਿੰਮੇਵਾਰ ਸਮਝਦੇ ਹੋ?
ਇਹਦੇ ਲਈ ਵੀਰੇ ਸਰਕਾਰ ਹੀ ਜ਼ਿੰਮੇਵਾਰ ਆ।
ਹੂੰ
ਜਦੋਂ ਵਿਕੇ ਹੀ ਨਾ ਤਾਂ ਫਿਰ ਇਹ ਲਾਉਣਗੇ ਹੀ ਨਾ।
ਹੂੰ
ਜਦੋਂ ਸ਼ੁਰੂ ਤੋਂ ਸਰਕਾਰ ਖੁਦ ਨਾਲ ਸਮਗਲਿੰਗ ਕਰਵਾਉਂਦੀ ਆ, ਇਹਨਾਂ ਦਾ ਵਿੱਚ ਕੰਮ ਚੱਲਦਾ, ਫੇਰ ਹੀ ਚਿੱਟਾ ਵਿਕਦਾ।
ਹੂੰ
ਜਿੱਦੇ ਇਹ ਫੜ ਕੇ ਲੈ ਕੇ ਗਏ ਆ, ਜੇਲ੍ਹ ਲੈ ਕੇ ਗਏ, ਉਹਦੇ ਸੈਂਟਰ ਕਿਉਂ ਨਹੀਂ ਲੈ ਕੇ ਗਏ ਇਲਾਜ ਕਰਵਾਉਣ ਵਾਸਤੇ? ਘਰ ਦੀਆਂ ਚੀਜ਼ਾਂ ਵੀ ਲੈ ਗਏ, ਮੋਬਾਈਲਾਂ ਲੈ ਗਏ, ਮੋਟਰਸਾਈਕਲ ਹਜੇ ਇਹਦਾ ਜੇਲ੍ਹ 'ਚ ਪਿਆ ਹੈ। ਘਰ ਇਹਦਾ ਢਾਉਣ ਦੀ ਤਿਆਰੀ ਕਰਦੇ ਸੀ, ਜਿਹੜਾ ਕਿ ਹਾਲਾਂਕਿ ਇਹਨੇ ਮਿਡਲੈਂਡ ਕੰਪਨੀ 'ਚ ਮਾਂ ਪੁੱਤ ਕੰਮ ਕਰਦੇ ਆ ਦੋਨੇ ਜਾਣੇ, ਫਾਈਨੈਂਸ ਦਾ ਉੱਥੋਂ ਘਰ ਪਾਇਆ ਜਿਹਨੂੰ ਢਾਉਣ ਲੱਗੇ ਸੀਗੇ।
ਉਥੋਂ ਪਾਏ ਜੀ।
ਨਹੀਂ, ਘਰ ਮਾਤਾ ਢਾਉਂਦੇ ਕਿਉਂ ਸੀਗੇ? ਵੀ ਵੇਚਦਾ ਸੀਗਾ ਇਹ?
ਵੇਚਦਾ ਸੀ ਆਂਦੇ, ਕਹਿੰਦੇ ਵੇਚਦਾ, ਉਹ ਕਹਿੰਦੇ ਵੇਚਦਾ ਸੀ ਜੀ, ਵੇਚਦਾ
ਅੱਛਾ, ਵੇਚਦਾ ਸੀ।
ਇਹ ਤਾਂ ਲਾਉਂਦੇ ਹੀ ਆ ਵੀਰੇ,
ਹੁੰਦਾ ਤੇ ਆਹ ਗੱਲ ਤੇ ਲਾਉਂਦੇ ਆ, ਇਹ ਤਾਂ ਲਾਉਣ ਵਾਲਿਆਂ ਤੇ ਵੇਚਦਾ ਬਣਾ ਦਿੰਦੀ ਹੈ ਸਰਕਾਰ।
ਤੁਹਾਨੂੰ ਵਿਆਹ ਤੋਂ ਬਾਹਰ ਪਤਾ ਲੱਗਿਆ ਭੈਣੇ?
ਲਾਉਣ ਹੀ ਬਾਅਦ ਤੋਂ ਲੱਗੇ ਆ, ਪਹਿਲਾਂ ਤਾਂ ਲਾਉਂਦੇ ਹੀ ਨਹੀਂ ਸੀਗੇ, ਬਾਅਦ ਚ ਲਾਉਣ ਲੱਗੇ ਆ।
ਹੂੰ ਠੀਕ ਹੈ। ਮਾਤਾ ਹੁਣ ਕਿਵੇਂ ਦੇਖਦੇ ਹੋ ਕੀ ਬਣੂਗਾ ਹੁਣ? ਕਿੰਨੇ ਬੱਚੇ ਸੀ ਅੱਗੇ ਤੁਹਾਡੇ, ਕਿੰਨੇ ਭੈਣ ਭਰਾ? ਇਹ ਇਕੱਲਾ ਹੀ ਸੀ?
ਇੱਕ ਬੇਟਾ ਇੱਕ ਬੇਟੀ ਆ, ਗੁੜੀਆ ਆ ਕੇ
ਅੱਛਾ, ਬੇਟੀ ਦੀ ਮੈਰਿਜ ਹੋਈ ਹੈ?
ਨਹੀਂ ਸਵਾਰੀ ਆ।
ਹੂੰ ਮਾਤਾ ਹੁਣ
ਪਹਿਲਾਂ ਇਹਨਾਂ ਦੇ ਨਾ ਘਰ ਵਾਲਾ ਲੱਕੜ ਦਾ ਮਿਸਤਰੀ ਬਹੁਤ ਚੰਗਾ ਸੀ, ਉਹਦੀ ਡੈਥ ਹੋ ਗਈ।
ਅੱਛਾ ਬਾਈ।
ਇਹਨੇ ਨਿੱਕੇ ਨਿੱਕੇ ਦੋਵੇਂ ਬੱਚੇ ਪਾਲੇ ਆ।
ਹੂੰ
ਉਸ ਤੋਂ ਬਾਅਦ ਇਹ ਮੁੰਡਾ ਬਹੁਤ ਵਧੀਆ ਪ੍ਰਾਈਵੇਟ ਕੰਮ ਕਰਦਾ ਸੀ ਆਪਣਾ, ਕਾਫੀ ਇਸ ਪਰਿਵਾਰ ਨਾਲ ਆਉਣ ਜਾਣ ਹੈਗਾ ਤੇ ਅਠਾਰਾਂ ਵੀਹ ਹਜ਼ਾਰ ਰੁਪਈਆ ਲੈਂਦਾ ਸੀ, ਵਧੀਆ ਸੈਟਿੰਗ। ਇਹ ਵੀ ਵਿਚਾਰੀ ਹੁਣ ਮੰਡੀ 'ਚ ਪਾਣੀ ਪਿਆਉਂਦੀ ਹੈ। ਇਹਦਾ ਸਹੁਰਾ ਸਾਹਿਬ ਅੱਸੀ ਸਾਲ ਦੀ ਉਮਰ ਆ, ਰਾਤ ਨੂੰ ਚੌਂਕੀਦਾਰਾ ਕਰਦਾ ਅੱਜ ਵੀ ਆਪਣੀ ਦਾਣਾ ਮੰਡੀ ਦੇ ਵਿੱਚ।
ਪੂਰੀ ਆ ਬਈ। ਹਾਂ।
ਹਾਂ, ਘਰ ਦਾ ਆਪਦੀ ਮਿਹਨਤ ਕਰਕੇ ਚਲਾਉਂਦੇ ਸੀ, ਪਰ ਬੱਚਾ ਬਹੁਤ ਵਧੀਆ ਹੋਣਹਾਰ ਸੀ ਤੇ ਪਰ ਨਹੀਂ, ਜਿਹੜੇ ਗਲਤ ਦਲਦਲ 'ਚ ਜਾ ਕੇ ਅੱਜ ਇਹਨਾਂ ਦਾ ਘਰ ਖਤਮ ਹੋ ਗਿਆ। ਉਹਨਾਂ ਉਹ ਚਾਰੇ ਜਣੇ ਵੇਖ ਲਓ ਵਿਧਵਾ ਹੋ ਗਈ, ਇਹ ਵੀ ਮਾਤਾ ਵੀ ਸੱਸ ਵੀ, ਤਿੰਨਾਂ ਘਰਾਂ 'ਚ ਮੁੰਡਾ ਹੀ ਇਕੱਲਾ ਸੀਗਾ।
ਬਾਈ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਇਹਦਾ?
ਜ਼ਿੰਮੇਵਾਰ ਪ੍ਰਸ਼ਾਸਨ ਲਾਲਾ ਬਾਈ, ਕਿਸੇ ਨੂੰ ਕਹੀ ਚੱਲੋ, ਪ੍ਰਸ਼ਾਸਨ ਸਰਕਾਰਾਂ ਹੀ ਆ ਯਾਰ, ਹੋਰ ਤਾਂ ਹੁਣ ਕਿਤੋਂ ਆਉਂਦਾ ਹੀ ਨਹੀਂ ਗਏ।
ਹੂੰ ਬਾਈ ਬਾਈ ਤਿੰਨ ਚਾਰ ਦਿਨ ਪਹਿਲਾਂ ਇੱਥੇ ਐਮਐਲਏ ਮੋਲਕ ਸਿੰਘ ਆਉਂਦੇ ਆ, ਆਮ ਆਦਮੀ ਪਾਰਟੀ ਦੇ ਕੁਝ ਵਰਕਰ ਆਉਂਦੇ ਆ, ਤਾਂ ਉਹ ਇੱਥੋਂ ਦੇ ਸਰਪੰਚ ਕੰਨੀਓ ਕਿਸਾਨ ਯੂਨੀਅਨਾਂ ਦਾ ਵਿਰੋਧ ਕੀਤਾ ਜਾਂਦਾ ਹੈ ਵੀ ਇਹਨਾਂ ਨੂੰ ਸਵਾਲ ਕਿਉਂ ਪੁੱਛਦੇ ਹੋ? ਉਹ ਤਾਂ ਕਹਿੰਦੇ ਵੀ ਪਿੰਡ ਦੇ ਵਿੱਚ ਬਹੁਤ ਵੱਡੀਆਂ ਗ੍ਰਾਂਟਾਂ ਆ ਗਈਆਂ, ਪਰ ਲੱਗਦਾ ਵੀ ਗ੍ਰਾਂਟਾਂ ਨਾਲ ਗ੍ਰਾਂਟਾਂ ਨਾਲੋਂ ਪਿੰਡ ਦੇ ਨੌਜਵਾਨਾਂ ਦੀਆਂ ਜਾਨਾਂ ਜ਼ਿਆਦਾ ਕੀਮਤੀ ਹੈ।
ਜੀ ਉਹਨਾਂ ਨੇ ਆਪ ਖਾਣੀਆਂ ਹੁੰਦੀਆਂ ਰਲ।
ਵੀਰ, ਮੈਂ ਪਿਛਲੀ ਪੰਚਾਇਤ ਦੇ ਵਿੱਚ ਹੀ ਰਿਹਾ ਸੀਗਾ, ਮੈਂਬਰ ਸੀਗਾ।
ਹੂੰ
ਉਹ ਵੀ ਸਾਡੇ ਪਿੰਡ ਦਾ ਨਾ ਆਪਸ ਵਿੱਚ ਦੀ ਦਫੇੜ ਪਈ ਜਾਂਦਾ।
ਹੂੰ
ਕਿਸੇ ਮਸਲੇ ਦਾ ਹੱਲ ਤਾਂ ਕੱਢ ਨਹੀਂ ਰਹੇ, ਉਹ ਐਵੇਂ ਕੁਛ ਰੋਕੀ ਜਾਂਦੇ। ਕੋਈ ਸਵਾਲ ਲੀਡਰਾਂ ਲੋਕਾਂ ਨੇ ਕਰਨੇ ਹੀ ਆ, ਠੀਕ ਆ, ਚਲੋ ਤੁਸੀਂ ਵੀ ਸੱਦਣਾ ਹੁੰਦਾ, ਆਉਣਾ ਜਾਣਾ ਹੁੰਦਾ, ਪਰ ਆਪਾਂ ਨੂੰ ਤਾਂ ਮੇਨ ਤਾਂ ਸਾਰਾ ਸਿਸਟਮ ਇਹ ਹੋਣਾ ਚਾਹੀਦਾ, ਪਿੰਡ ਦੇ ਵਿੱਚ ਸੁਧਾਰ ਹੋਣਾ ਚਾਹੀਦਾ, ਜਿਹੜੇ ਕਿ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ ਹੈਗਾ, ਕਿਉਂਕਿ ਲੀਡਰ ਆਉਂਦੇ ਜਾਂਦੇ ਰਹਿੰਦੇ ਆ, ਬਦਲਦੇ ਰਹਿੰਦੇ ਆ, ਸਰਕਾਰਾਂ ਵੀ ਬਦਲਦੀਆਂ ਰਹਿੰਦੀਆਂ।
ਸੱਤਾਧਾਰੀ ਪਾਰਟੀ ਨੂੰ ਸਵਾਲ ਹੁੰਦੇ ਆ। ਮੇਰੇ ਮੇਰਾ ਸਵਾਲ ਪੁੱਛਣ ਦਾ ਮਤਲਬ ਇਹ ਸੀ ਕਿ ਪਿੰਡ ਦੀਆਂ ਗ੍ਰਾਂਟਾਂ ਦਾ ਕੋਈ ਫਾਇਦਾ ਹੈ ਜੇ ਪਿੰਡ ਦੇ ਵਿੱਚ ਚਿੱਟੇ ਦੇ ਨਾਲ ਨੌਜਵਾਨਾਂ ਦੀਆਂ ਮੌਤਾਂ ਹੁੰਦੀਆਂ?
ਨਹੀਂ, ਗ੍ਰਾਂਟ ਨੇ ਆਪਦਾ ਕੰਮ ਕਰਨਾ, ਵੇਖੋ ਆਪਾਂ ਕੰਮ ਬਿਨਾਂ ਸਰਨਾ ਨਹੀਂਗਾ। ਜਿਹੜਾ ਹੈਗਾ ਨਸ਼ਾ ਉਹ ਰੋਕਣਾ ਚਾਹੀਦਾ ਸਰਕਾਰ ਨੂੰ, ਗ੍ਰਾਂਟ ਵੀ ਦੇਣੀ ਪਊ ਸਰਕਾਰ, ਪੰਚਾਇਤ ਜੇ ਗ੍ਰਾਂਟ ਆਊ ਤਾਂ ਪੰਚਾਇਤ ਚੱਲੂਗੀ।
ਬਾਕੀ ਇਹ ਵੀ ਗੱਲ ਹੈ ਨਾ, ਜੇ ਗ੍ਰਾਂਟ ਆਉਂਦੀ ਹੈ ਪਰ ਜੇ ਪਿੰਡ ਦੇ ਲੋਕਾਂ ਵਾਸਤੇ ਆਉਂਦੀ, ਜੇ ਪਿੰਡ ਦੇ ਲੋਕ ਰਹਿਣਗੇ ਫੇਰ ਹੀ ਗ੍ਰਾਂਟਾਂ ਚੰਗੀਆਂ ਲੱਗਣਗੀਆਂ।
ਹਾਂ, ਇਹ ਬਿਲਕੁਲ ਅਗਲੀ ਪੀੜ੍ਹੀ ਆ, ਜਿਹੜੇ ਹਿਸਾਬ ਨਾਲ ਸਿਸਟਮ ਚੱਲ ਪਿਆ, ਇਹਨਾਂ ਦਾ ਘਰ ਇਹਨਾਂ ਵਾਸਤੇ ਗ੍ਰਾਂਟ ਸਭ ਕੁਝ ਖਤਮ ਆ, ਕਿਉਂਕਿ ਗਾਂਹ ਇਦੋਂ ਅੱਗੇ ਇੱਕ ਬੱਚੀ ਆ ਡੇਢ ਸਾਲ ਦੀ, ਇਹ ਕੀ ਕਰਨਗੇ ਗ੍ਰਾਂਟ ਜਾਂ ਕੁਝ ਵੀ ਇਹਦੇ ਨਹੀਂ, ਭਾਵੇਂ ਬਾਹਰ ਚ ਪੱਥਰ ਲਾਈ ਜਾਓ, ਕੁਝ ਕਰੀ ਜਾਓ।
ਬਾਕੀ ਇੱਕੀ ਸਾਲਾਂ ਦੀ ਭੈਣ ਵੀ ਵਿਧਵਾ ਹੋਈ ਹੈ,
ਹਾਂਜੀ ਹਾਂਜੀ ਹਾਂ ਹਾਂ ਮਾਤਾ ਵਿਚਾਰੀ ਬੈਠੀ ਆ, ਉਹਨੇ ਵੇਖ ਪਹਿਲਾਂ ਇਹਦੀ ਜ਼ਮਾਨਤ ਜਮੂਨਤ ਕਰਾਈ। ਸਾਡਾ ਕਾਫੀ ਇਸ ਪਰਿਵਾਰ ਨਾਲ ਨਾਲ ਇਹਦੇ ਦਾਦੇ ਦਾ ਘਰ ਇਹਨਾਂ ਦਾ ਸਾਂਝਾ ਸੀ ਤੇ ਸ਼ੁਰੂ ਤੋਂ ਲੈ ਕੇ ਆਉਣ ਜਾਣਾ, ਪਰ ਬਹੁਤ ਮਾੜਾ ਹੋਇਆ ਪਿੰਡ ਦੇ ਵਿੱਚ, ਇਹ ਹੋਣਾ ਨਹੀਂ ਚਾਹੀਦਾ ਸੀ।
ਜ਼ਹਿਰ ਦੀ ਮੌਤ ਹੈ।
ਹਾਂਜੀ।
ਹੂੰ ਤਾਂ ਹੋਰ ਵੀ ਪਿੰਡ ਦੇ ਜਿਹੜੇ ਲੋਕ ਆ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਉਹ ਇਸ ਤੇ ਗੱਲਬਾਤ ਨੂੰ ਕਿਵੇਂ ਦੇਖਦੇ ਆ। ਪਰ ਇਹ ਲਗਾਤਾਰ ਪ੍ਰਸ਼ਾਸਨ ਤੇ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਆ। ਇਹ ਇੱਕ ਮੌਤ ਨਹੀਂ ਹੋਈ, ਹੋਰ ਵੀ ਪੰਜਾਬ ਦੇ ਵਿੱਚ ਓਵਰਡੋਜ਼ ਦੇ ਨਾਲ ਕਈ ਮੌਤਾਂ ਹੋਈਆਂ। ਇਹ ਤੇ ਵੱਡੇ ਲੀਡਰਾਂ ਨੂੰ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਕਿਤੇ ਨਾ ਕਿਤੇ ਜਵਾਬ ਦੇਣਾ ਪਵੇਗਾ ਤੇ ਲੋਕ ਕਿਉਂਕਿ ਉਹਨਾਂ ਤੋਂ ਦੋ ਹਜ਼ਾਰ ਸਤਾਈ ਦੇ ਵਿੱਚ ਜਾਂ ਹੁਣ ਵੀ ਕਿਸਾਨ ਜਥੇਬੰਦੀਆਂ ਉਹਨਾਂ ਤੋਂ ਜਵਾਬ ਇਸ ਗੱਲ ਦਾ ਜ਼ਰੂਰ ਮੰਗਣਗੀਆਂ। ਹੁਣ ਇਹ ਵੀ ਸੋਚਣਾ ਵੀ ਇਹ ਡੇਢ ਸਾਲ ਦੀ ਬੱਚੀ ਦਾ, ਇੱਕੀ ਸਾਲ ਜਿਹੜੀ ਭੈਣ ਵਿਧਵਾ ਹੋਈ ਹੈ, ਜਾਂ ਇਸ ਬਜ਼ੁਰਗ ਮਾਤਾ ਦਾ ਹੁਣ ਕੌਣ ਹੋਊਗਾ ਤੇ ਕੌਣ ਜ਼ਿੰਮੇਵਾਰ ਹੈ ਇਸ ਗੱਲ ਦਾ।